ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ Lakha Dairy Farme ਤੇ ਤੁਹਾਨੂੰ ਵੀਰਾਂ ਨੂੰ ਚਾਰ ਪੰਜ ਝੋਟੀਆਂ ਚੰਗੀਆਂ ਵਿਖਾਵਾਂਗੇ। ਵੀਰ ਕੁਲਵੰਤ ਦੇ ਘਰ ਪਹੁੰਚ ਗਏ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਵੀਰ ਜੀ?
ਹੋਰ ਠੀਕ ਠਾਕ ਵੀਰ ਜੀ, ਚੜ੍ਹਦੀ ਕਲਾ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਕਿੰਨੀਆਂ ਝੋਟੀਆਂ ਅੱਜ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਚਾਰ ਆ।
ਹਾਂਜੀ।
ਤੇ ਇੱਕ ਉਹ ਵੀਰ ਨੇ ਲੈ ਲਈ ਆ, ਉਹ ਬੈਠਾ ਵੀਰ।
ਉਹ ਵੀਰ ਆਇਆ ਜੀ, ਬਾਅਦ 'ਚ ਕਰਾਉਂਦੇ ਆ ਗੱਲਬਾਤ ਵੀਰ ਨਾਲ।
ਹਾਂਜੀ।
ਇੱਕ ਮੈਂਹ ਵੀਰ ਨੇ ਸੂਈ ਲੱਲੀ ਆ।
ਹਾਂਜੀ।
ਕਿੰਨੀਆਂ ਝੋਟੀਆਂ, ਚਾਰ ਕਿ ਤਿੰਨ ਜੋ?
ਨਹੀਂ, ਚਾਰ ਆ ਵੀਰ ਜੀ ਹੁਣ।
ਚਾਰ। ਪਹਿਲਾਂ ਵੀਰ ਜੀ ਨਾਂ ਐਡਰੈਸ ਦੱਸੋ।
ਉੱਦਾਂ ਪੰਜ ਆ ਨਾ।
ਦੱਸੋ ਆਪਣਾ ਨਾਂ ਤੇ ਐਡਰੈਸ।
ਮੇਰਾ ਨਾਂ ਕੰਤਾ ਵੀਰ ਜੀ।
ਹਾਂਜੀ।
ਪਿੰਡ ਸੁਧਾਰ।
ਹਾਂਜੀ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ। ਦੱਸੋ ਵੀਰ ਜੀ ਪਹਿਲੀ ਝੋਟੀ ਬਾਰੇ।
ਪਹਿਲੀ ਝੋਟੀ ਥੱਲੇ ਵੀਰ ਜੀ ਕੋਈ 11 ਕਿਲੋ ਦੁੱਧ ਹੋਊ ਲੀਟਰ ਵਾਲਾ। ਇਹਦੀ ਉਹ ਕੱਟੀ ਜੋ ਲੋਹੀ। ਤੇ ਪਹਿਲੇ ਸੂਏ ਝੋਟੀ ਚੋਂ।
ਤੇ ਥਣ ਪਰ ਬੜੇ ਕੁੰਡ ਪਏ ਥਣਾਂ 'ਚ।
ਹਾਂ, ਥਣ ਬੜੇ ਕੱਢਦੀ।
ਪਹਿਲਾ ਸੂਆ ਵੀਰ ਜੀ?
ਪਹਿਲਾ ਸੂਆ ਵੀਰ ਜੀ।
ਪਹਿਲਾ ਸੂਆ, ਦੁੱਧ ਕਿੰਨਾ ਤਿਆਰ
ਦੁੱਧ 11 ਕਿਲੋ ਐ ਜਿਹੜਾ ਤਿਆਰ ਆ। 12 ਪਰ 11 ਲਾਓ ਤੁਸੀਂ।
ਠੰਡਾ ਕਰਕੇ। ਬੱਚਾ ਕਿਹੜਾ ਇਹਦਾ?
ਬੱਚਾ ਉਹ ਕੱਟੀ ਵੀਰ ਜੀ।
ਆਹ ਕੱਟੀ ਜੋ।
ਮਗਰ ਕੱਟੀਆਂ ਹੀ ਸਾਰਿਆਂ ਦੇ।
ਚਲੋ ਖੋਲੋ ਫਿਰ। ਪਹਿਲਾ ਸੂਆ 11 ਕਿਲੋ, ਚੱਲ 10 ਮੰਨ ਕੇ ਕੋਈ ਲੈ ਜਾਏ ਠੰਡਾ।
ਨਹੀਂ, 11 ਹੀ ਹੋਊ ਯਾਰ।
11 ਹੀ ਹੋਊਗਾ?
11 ਹੀ ਹੋਊ, 10 ਹੋਊਗਾ।
ਤੇ ਆਹ ਵੇਖ ਲਓ ਵੀਰ ਜੀ, ਥਣ ਚੱਡਾ ਚੈੱਕ ਕਰੋ, ਪਰ ਥਣ ਚੰਗੀ ਕੁਆਲਿਟੀ ਦਾ ਲੱਗਾ ਕੱਲਾ ਕੱਲਾ।
ਉਹ ਭਾਜੀ ਜਾਂਦੇ 92,000 ਰੁਪਏ ਦਾ।
ਵਧੀਆ। ਤੇ ਝੋਟੀ ਵੀ ਐ ਚੰਗੀ ਆ, ਪੂਰੀ ਚਮਕ ਵਾਲੀ। ਤੋਰ ਦੇ ਕੰਤੇ ਵੀਰ ਜਰਾ, ਖੁੱਲੀ ਤੋਰ ਦੇ। ਤੇ ਆਹ ਵੇਖੋ ਝੋਟੀ ਸੁਪਰ, ਨਿੱਕਾ ਨਿੱਕਾ ਸਿੰਗ ਲੱਗਾ। ਐ ਲਿਸ਼ਕਦੀ ਐ ਝੋਟੀ, ਐ ਸ਼ਾਨ ਕੇ ਜਾਮ ਨੂੰ ਰੰਗੀ ਜੀ।
ਛਿੱਗੀ ਮੂੰਹ ਆ ਜੀ।
ਮੂੰਹੋਂ ਛੇ ਦੰਦ ਆ? ਮੂੰਹੋਂ ਛੇ ਦੰਦ ਤੇ ਇੱਧਰ ਵੇਖੋ। ਤੇ ਚਵਾਈ ਚੁਈ ਚੰਗੀ ਆ ਵੀਰ ਜੀ?
ਚਵਾਈ ਐ ਨਾ ਦਿਖਾਵਾਂਗੇ, ਐਂਡ ਤੇ ਬੰਬ ਹੀ ਆ।
ਬੰਬ ਹੀ ਆ?
ਚਵਾਈ ਐਂਡ ਤੇ।
ਚਵਾਈ ਵੀਰਾਂ ਦਾ ਬੰਬ ਹੀ ਆ। ਤੇ ਥਣ ਵੇਖ ਲਓ ਐ।
ਚਵਾਈ ਨਹੀਂ ਮਾੜੀ ਲੈਣੀ ਮੱਝ।
ਨਹੀਂ, ਬੜੀ ਚੰਗੀ ਝੋਟੀ ਆ ਵੀਰ ਜੀ।
ਉਹ ਕੱਟੀ ਗਾੜੀ ਬੰਨ੍ਹਦੇ ਹੋਈ।
ਸਿੰਗ ਸੁੰਗ ਚੈੱਕ ਕਰ ਲਓ, ਨਿੱਕੇ ਸਿੰਗ ਦੀ ਆ।
ਰਿੰਗ ਦੀ ਕੱਟੀ ਗਾੜੀ ਬੰਨ੍ਹਣੀ।
ਸਾਫ ਸੁਥਰੀ। ਕਿੰਨੇ ਦੀ ਦੇ ਦੇਣੀ ਕੰਤੇ ਵੀਰ ਜੀ?
ਵੀਰ ਝੋਟੀਆਂ ਨੇ ਇਹੋ ਜਿਹੀਆਂ ਸਵਾ ਸਵਾ ਦੀਆਂ ਵੇਚੀਆਂ, ਤੁਸੀਂ ਵੇਚੀਆਂ।
ਹਾਂਜੀ, ਹਾਂਜੀ।
ਪਰ ਅੱਜ ਝੋਟੀ ਜਿਹੜੀ 95,000 ਦੀ ਦੇ ਦੇਣੀ।
ਨਹੀਂ, ਜੈਸ ਨੋ ਦੱਸੋ।
ਜੈਸ ਨੋ 90,000 ਦੀ।
90 ਦੀ? ਕਰ ਦੋਗੇ 90 ਦੇ ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਪਰ 90 ਦੀ ਵੇਖ ਲਓ ਵੀਰ ਜੀ, ਕਹਿੰਦਾ ਮਾਣ ਤਾਣ ਕਰ ਦਾਂਗੇ।
ਆ ਕੱਟੀ ਗਾੜੀ ਬੰਨ੍ਹ ਓਏ।
ਕੱਟੀ ਗਾਂ ਬੰਨ੍ਹੋ ਵੀਰ। ਤੇ ਦੱਸੋ ਆ ਦੂਜੇ ਝੋਟੀ ਦੀ ਡਿਟੇਲ।
ਦੂਜੀ ਵੀਰ ਜੀ ਨੀਲੀ ਦੀ ਝੋਟੀ ਓ।
ਨੀਲੀ ਦੀ ਕਿੰਨੇ ਕੁ ਦਿਨ ਖੜਦੀ ਹੈ?
ਦਿਨ ਵੀਰ ਜੀ ਇਹ 12 ਲੈ ਜੇ, 14 ਲੈ ਜਾ, ਵੇਖੋ।
ਇੰਨੇ ਕੁ ਦਿਨ ਹਾਂਜੀ ਲੈ ਨੇ ਖੁੱਲੇ ਡੁੱਲੇ।
ਤੇ ਦੁੱਧ ਝੋਟੀ 12 ਕਿਲੋ ਹੀ ਦੇ ਦੂਗੀ।
12 ਕਿਲੋ ਪਿਓਰ ਨੀਲੀ ਆ?
ਪਿਓਰ ਨੀਲੀ।
ਪਾਕਿਸਤਾਨੀ ਨੀਲੀ ਰਾਵੀ ਦੀ।
ਆਹੋ, ਇਹ ਬਾਰਡਰ ਤੋਂ ਲਿਆਂਦੀ ਵੀਰ ਜੀ।
ਬਾਰਡਰ ਤੋਂ ਕੱਢ ਕੇ ਲਿਆਂਦੀ ਆ?
ਹਾਂਜੀ, ਪਾਣੀ ਆ ਗਿਆ ਵੀਰ ਜੀ, ਉਹ ਤਾਂ ਦਾਣੇ ਦੇ ਸਸਤੀਆਂ ਮਿਲਦੀਆਂ।
ਤਾਂ ਕਰਕੇ ਸਸਤੀਆਂ ਮਿਲਦੀਆਂ।
ਸਸਤੀਆਂ ਮਿਲਦੀਆਂ, ਸਸਤੀਆਂ ਦੀ ਜਾਣ ਡੇ ਭਰਾ ਜੀ।
ਨਾ ਵਾਕਿਆ ਥੋੜਾ ਥੋੜਾ ਨਫਾ ਲੈ ਕੇ। ਪਾਣੀ ਦੀ ਮਾਰ ਹੈ ਠਾਂ ਕੇ। ਖੋਲੋ ਫਿਰ ਇਹਨੂੰ। ਆਹ ਵੇਖੋ ਨੀਲੀ ਦੀ ਝੋਟੀ।
ਮੂੰਹ ਚੁੱਕਦੀ ਨਹੀਂ, ਪੱਠੇ ਨਹੀਂ ਕਰਨੀ ਪਏ।
ਇਹ ਵੀ ਚੰਗੀ ਝੋਟੀ, ਸਾਫ ਸੁਥਰੀ। ਇਹਦੀ ਖੁੱਲੂ ਚੰਗੀ ਥੱਲੇ ਹੋਣਾ ਵੀਰ ਜੀ।
ਅੱਜ ਦਾ ਰੇਟ ਹੋਰ ਹੋਊਗਾ ਜੀ, ਅਗਲੀ ਵੀਡੀਓ ਪਾਈ।
ਤੇ ਐ ਚੰਗੀ ਇਹ ਵੀ ਪਿਓਰ, ਮੂੰਹ ਦਿਖਾ ਦਿਓ ਯਾਰ।
ਨਿੱਕਾ ਜਿਹਾ ਮੂੰਹ, ਜਿੱਦਾਂ ਜਰਸੀ ਗਾਂ ਦਾ ਨਹੀਂ ਹੁੰਦਾ।
ਨਹੀਂ, ਵਾਕਿਆ ਠੀਕ ਹੈ ਜੀ।
ਏਡਾ ਕੁ ਜਰਸੀ ਗਾਂ ਦਾ ਮੂੰਹ।
ਹੈ ਵੀ ਠੰਡੀ ਸੀਸ ਲੱਗ ਗਿਆ, ਭਾਵੇਂ ਨਿੱਕਾ ਜਿਹਾ ਨਿਆਣਾ ਫੜੀ ਫਿਰ।
ਕੱਦ ਕੁੱਦ ਦੀ ਵੀ ਚੰਗੀ ਏ, ਨਾ ਬਹੁਤੀ ਨਿੱਕੀ ਨਾ ਬਹੁਤੀ ਵੱਡੀ, ਤੇ ਥਣ
ਨੀਲੀ ਜਾਂਦੀ ਪਿਓਰ।
ਦੁੱਧ ਦੇ ਦੂ 10-12 ਕਿਲੋ ਵੀ।
ਪਹਿਲਾਂ ਨੇ 10 ਕਿਲੋ ਦਿੱਤਾ, ਦੂਜੇ ਸੂਏ ਆ ਕੀ।
ਤੇ ਇਹ ਕਿੰਨੇ ਦੇ ਦਈਏ, ਜੈਸ ਨੋ?
ਇਹ ਦੇ ਦਈਏ ਵੀਰ ਜੀ 90,000 ਦੀ ਮੈਂ ਦੇਣਾ।
90 ਨਹੀਂ, ਮਾਣ ਕਰੋ।
85 ਦੀ ਦੇ ਦਈਏ।
80 ਦੀ ਜਾਣ ਦੋ।
ਨਹੀਂ, ਧੱਕਾ।
ਜਾਣ ਦੋ ਪਰਾਂ।
ਧੱਕਾ ਕਰੀ ਜਾਨਾ ਤੂੰ।
ਨਹੀਂ, ਜਾਣ ਦੋ, ਠੀਕ ਹੈ। ਤੇ ਆਹ ਦੱਸੋ ਮਹੀਂ ਦੀ ਡਿਟੇਲ।
ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਜੋ 15 ਕਿਲੋ।
15 ਕਿਲੋ।
ਦੁੱਧ ਦੇ ਦੂਗੀ ਮੱਝ 17 18।
ਤੇ ਪਰ ਇੱਧਰ ਵੇਖੋ ਵੀਰ ਜੀ ਨਾੜਾਂ।
ਨਾੜਾਂ ਬਿਜਲੀ ਘਰ ਹੀ ਬਣਿਆ।
ਨਹੀਂ, ਇੱਧਰ ਵੇਖੋ। ਥਣਾਂ ਤੱਕ ਨਾੜਾਂ ਪਹਿਲੀ ਵਾਰ ਮਹੀਂ ਦੀਆਂ ਵੇਖੀਆਂ, ਚਲੋ ਉੱਤੇ ਉੱਤੇ ਤੇ ਸਾਰੇ ਦਿਖਾ ਦਿੰਦੇ ਆ। ਇੱਧਰ ਵੇਖੋ ਥਣ ਗੁੱਲਾ। ਪੂਰੀ ਵੱਡੀ ਹਾਈਟ ਦੀ।
ਪੂਰੀ ਵੱਡੀ, ਭਾਵੇਂ ਇਸ ਤਰ੍ਹਾਂ ਬੈਠੇ ਰਹੋ।
ਪੂਰੇ ਕੱਦ ਤੁਹਾਡੇ ਤੋਂ ਉੱਚੀ ਜਾਪਣ ਡਈ।
ਮੇਰੇ ਤੋਂ ਉੱਚੀ ਆ, ਲੈ ਇਹਨੂੰ ਖਿਲਾਰ ਲਾ ਕੇ ਮਾੜਾ ਜਿਹਾ। ਆ ਇੱਧਰ ਮਾੜਾ। ਨਹੀਂ, ਇੱਧਰ ਆ ਤੂੰ ਮਾੜਾ ਜਿਹਾ, ਮੈਂ
ਵੱਡੀ ਝੋਟੀ ਵੀਰ।
ਵੱਡੀ, ਪੂਰੀ ਫੁੱਲ ਵੱਡੀ। ਤੇ ਥਣ ਚੱਡਾ ਚੈੱਕ ਕਰ ਲਓ। ਹੁਣ ਵੀਰ ਕਿੰਨਾ ਦੁੱਧ ਹੈ ਮੌਕੇ ਤੇ?
ਮੌਕੇ ਵਾਲਾ ਦੁੱਧ 15 ਹੈ ਤੇ 15 ਹੀ ਹੋਊਗਾ ਯਾਰ।
ਤੇ ਪਰ ਇੱਧਰ ਵੇਖੋ ਵੀਰ ਜੀ, ਥਣ ਚੱਡੇ ਦੀ ਤੇ ਕੀ ਬਾਤਾਂ ਲੱਗੀਆਂ, ਇੱਧਰ ਵੇਖੋ। ਅਸਲ ਜਿਹੜੀ ਕੁਆਲਿਟੀ ਇੱਥੋਂ ਪਤਾ ਲੱਗਦਾ।
ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਟੀਕੇ ਦੀ ਹੈ ਨਾ ਚੰਗੇ ਦੀ। ਤੇ ਖੋਲੋ ਵੀਰ ਜੀ ਇਹ ਵੀ। ਦੂਜਾ ਸੂਆ ਝੋਟੀ ਆ ਤੇ 15 ਕਿਲੋ ਵੀਰ ਆਂਦਾ ਨੈਟ ਦੁੱਧ ਤਿਆਰ। ਕਿੰਨਾ ਦੇ ਦੂ ਵੀਰ ਐਂਡ ਦੁੱਧ?
17-18 ਕਿਲੋ ਦੁੱਧ ਦੀ ਝੋਟੀ ਦਾ।
17-18 ਕਿਲੋ ਦੁੱਧ ਮੰਨ ਕੇ।
ਬੰਦਾ ਸੇਵਾ ਵਾਲਾ ਹੋਣਾ ਚਾਹੀਦਾ।
ਬੰਦਾ ਸੇਵਾ ਵਾਲਾ ਹੋਣਾ ਚਾਹੀਦਾ, ਪਰ ਝੋਟੀ ਇੱਧਰ ਵੇਖ ਲਓ, ਫੁੱਲ ਵੱਡੀ ਸਾਈਜ਼। ਤੇ ਇੱਧਰ ਥਣ ਗੁੱਲਾ ਚੈੱਕ ਕਰੋ, ਪੂਰੀ ਵੱਡੀ ਝੋਟੀ ਫੁੱਲ। ਵੇਖੋ।
ਇਹ ਮੇਰਾ ਵੀ ਛੋਟਾ ਹਾਥੀ ਨਾ ਕੋਈ ਲੈ ਗਿਆ, ਬਲੈਰੋ ਲੈ ਗਿਆ।
ਬਲੈਰੋ ਹੀ ਲੈ ਕੇ ਆਵੇ ਵਾਕਿਆ ਜਿੱਡੀ ਮਹੀਂ।
ਉੱਤੇ ਲੱਗ ਜਾਣੀ ਨੇ ਤੇ ਬੱਤੇ ਦੇ।
ਬੱਤੇ ਤੇ ਲੱਗ ਜਾਣੀ ਵਾਕਿਆ ਵੀਰਾਂ ਦਾ। ਤੇ ਇੱਧਰ ਵੇਖੋ, ਬੇਲ ਬੂਲ ਦੀ ਚੰਗੀ। ਐਡੀਆਂ ਦੁੱਧ ਮਹੀਂ ਨੇ ਨਹੀਂ ਦਿੱਤਾ ਤੇ ਕਿੰਨੇ ਦੇਣਾ ਦੱਸ। ਠੀਕ ਹੈ ਵੀਰ ਜੀ।
ਲੋ।
ਇਹ ਕਿੰਨੇ ਦੀ ਕੰਤੇ ਵੀਰ ਛੱਡ ਦੇਣੀ ਆ?
ਇਹ ਦੇ ਦਾਂਗੇ ਝੋਟੀ 1.25 ਦੀ।
1.25 ਦੀ? ਨਹੀਂ, ਕਰੋ ਮਾਣ ਤਾਣ। ਮੰਦਾ।
ਦੱਸ ਦੇ ਵੇਖ ਲਾ, 1.40 40 ਦੀਆਂ ਵੇਚੀਆਂ ਜਿਹੜੀਆਂ ਮੈਂ।
ਨਹੀਂ ਵੇਚੀਆਂ।
ਹਾਂ ਨਾ ਦਾ ਰੇਟ ਕਰੋ।
ਹਾਂ ਨਾ ਛੱਡ ਦੋ।
1.15 ਹੀ ਦੇ ਦਾਂਗੇ।
1.15 ਦੀ?
ਹਾਂ।
1,10,000 ਦੀ, ਹਾਂ।
1.10 ਦੀ ਵੀਰਾਂ ਦਾ ਤੇ ਪਰ ਇੱਧਰ ਝੋਟੀ
ਕਰ ਦੇਣਗੇ ਵਿੱਚੋਂ ਮਾਣ ਤਾਣ ਵੀ ਕਰ ਦੇਣਗੇ।
ਕਰ ਦੇਣਗੇ?
ਕਰ ਦੇਣਗੇ ਮਾਣ।
ਤਾਂ ਕਰ ਦਾਂਗੇ ਹੁਣ ਆਂਦਾ, ਉਸ ਤਰ੍ਹਾਂ ਮਿਲਦੀਆਂ ਨਹੀਂ ਜੋ।
ਨਹੀਂ, ਵਾਕਿਆ ਮਿਲਦੀਆਂ ਨਹੀਂ ਵੀਰ, ਵਾਕਿਆ 30-35 ਆਪਾਂ ਵੀ ਚਲੋ।
1.5 ਲੱਖ ਮੰਗੇ ਏਡੀ ਕੁ ਹੋਏ ਤੇ।
ਨਹੀਂ, ਵਾਕਿਆ ਸਹੀ ਆ।
ਮੈਂ 1.40 40 ਦੀਆਂ ਆਪ ਵੇਚੀਆਂ ਜਿਹੜੀਆਂ।
ਨਹੀਂ, ਝੋਟੀ ਪਰ ਜਿਹੜਾ ਲੈ ਜੂ ਯਾਦ ਕਰੂਗਾ ਇੰਨੇ ਦੁੱਧ ਵਾਲੀ ਤੇ ਥਣ ਚੱਡੇ ਤੋਂ ਪਤਾ ਲੱਗਦਾ ਵੀਰ।
ਇਹਨੂੰ ਇੱਥੇ ਦਿਖਾ ਦੇ।
ਇੱਥੇ ਦਿਖਾ ਦੇਣੇ। ਇਹ ਕਿੰਨੇ ਕੁ ਦਿਨ ਖੜਦੀ ਜੋ?
ਇਹਨੇ ਦਿਨ ਲੈਣੇ ਅਜੇ 15।
ਇਹ ਹਜੇ
ਇਹ ਵੀ ਝੋਟੀ ਆਪ ਹੀ ਵੇਚੀ ਪਿਛਲੇ ਸੂਏ, 16 ਕਿਲੋ ਦੁੱਧ ਦਿੰਦੀ ਝੋਟੀ।
ਇਹ ਕਿੰਨੇ ਦੀ ਦੇਣੀ ਜੇ ਕੱਚੀ ਕੋਈ ਸਾਂਭ ਲੇ ਤੇ?
ਕੱਚੀ ਕੋਈ ਸਾਂਭ ਲੇ, ਅੱਜ ਦਾ ਰੇਟ ਇਹਦਾ ਹੈਗਾ ਜੋ 1,05,000।
ਲੱਖ ਦੀ ਜਾਂਦੀ ਏ?
ਜਾਣ ਦੇ ਕੋਈ ਨਹੀਂ।
ਆਹ ਵੇਖ ਲਓ ਜੀ ਵੀਰ, ਹਰਿਆਣੇ ਦੀ ਝੋਟੀ ਏ, ਜੇ ਕੋਈ ਸਾਂਭ ਲੇ 10 ਦਿਨ ਤੇ।
ਜਾਂ ਨਾਲ ਖੋਲ ਦੇਣੇ, ਖੋਲ ਦਈਏ?
ਖੋਲ ਹੀ ਦੋ। ਲੱਖ ਦੀ ਦੇ ਦੇਣੀ ਆ? ਖੋਲ ਦੋ।
ਲੱਖ ਦੀ ਆ।
ਚੱਲ ਲੱਖ ਦੀ ਵੀਰਾਂ ਦਾ ਇਹ ਵੀ ਅੱਜ ਦੇ ਦੇਣੀ, ਦਿਨ 10 ਖੜਦੀ ਆ।
ਸਾਂਭਣ ਲਈ ਆਈ ਹੈ ਕਿ ਸੱਜਣ ਦੀ ਉਹਦਾ ਵੇਚ ਦੇ।
ਸਾਂਭਣ ਵਾਸਤੇ ਆਈ ਤੇ ਪਰ ਸਿੰਗ ਚੰਗਾ।
ਉਹਨੂੰ ਲਾਈਏ ਬੱਚਾ।
ਲਾ ਕੇ ਦਿਖਾਈਏ, ਲਿਆ ਬੱਚਾ ਧਾਰਾਂ ਮਰਾ ਦੇਣਾ। ਆਹ ਵੇਖ ਲਓ।
ਦਿਨ 20 ਲੈ ਜੂ ਨਾ ਵੀਰ ਜੀ? ਆਹ ਵੇਖੋ, ਇਹ ਵੀ ਵੱਡੀ ਝੋਟੀ, ਲੱਖ ਪੂਰੇ ਦੀ ਦੇ ਦਾਂਗੇ। ਕਰ ਦਾਂਗੇ ਮਾਣ ਤਾਣ, ਜੇ ਕੋਈ ਵੀਰ ਮੇਰਾ ਫੋਨ ਲਾਊਗਾ ਕੋਈ, ਕਰ ਦਾਂਗੇ ਮਾਣ ਤਾਣ। ਪੂਰੀ ਫੁੱਲ ਸਾਈਜ਼ ਵੱਡੀ। ਆਹ ਫੇਰ ਵੇਖ ਲਓ ਵੱਡੀ ਮਹੀਂ ਜੀ। ਸਿਰਾ ਮਹੀਂ ਆ ਸਿਰਾ। ਆ ਵੀਰ ਲੱਖਾ ਲਾ ਕੇ ਦਿਖਾਉਣ ਲੱਗਾ ਮਹੀਂ ਨੂੰ ਬੱਚਾ, ਪਹਿਲਣ ਝੋਟੀ ਨੂੰ।
ਬਾਈ ਵੇਖੀ ਲੱਖਾ, 2 ਲੱਖ ਵਾਲੀ ਮੱਝ ਨੂੰ ਲੱਗੀ ਆ।
ਥਣ ਬੜਾ ਲੱਗਾ ਨੋਕ ਵਾਲਾ।
ਤੇ ਥਣ ਬੜਾ ਸਵਾਦੀ ਵੀਰ ਜੀ। ਮਈਆਂ ਇਹੋ ਜਿਹੀਆਂ ਤੋਕੜਾਂ ਹੀ 70-70 ਦੀਆਂ ਵਿਕਦੀਆਂ। ਚਲੋ ਹੁਣ ਮੰਦਾ ਥੋੜਾ ਜਿਹਾ, ਮੰਦੇ ਕਰਕੇ ਜਾਣ ਡਿਆ ਕੰਮ।
ਬਾਲਟੀ ਜਾ ਦੇ, ਬਾਲਟੀ ਮਾਰਦੇ ਤੁਹਾਨੂੰ ਤਾਂ। ਆਹ ਤੇ ਜਰਸੀ ਵੱਛੀ ਆ ਤੇ।
ਨਹੀਂ ਆ ਕਹਿੰਦਾ ਨਸਲੀ।
ਬਿੱਲੀ ਅੱਖ ਫਿਰ ਦੋਵੇਂ ਬਿੱਲੀਆਂ ਅੱਖਾਂ।
ਆ ਫੜੋ ਬੱਚਾ ਬੰਦੇ।
ਲੈ ਲੈ ਬਾਲਟੀ ਤੇ।
ਐ ਥਣ ਲੱਗਾ ਏ ਚੰਗਾ ਟੌਪ ਦਾ।
ਲਾਉਂਦਾ ਲਾਉਂਗਾ ਚੰਦ।
ਠੀਕ ਹੈ, ਠੀਕ ਹੈ। ਚਵਾਈ ਤੇ ਬੜੀ ਬੰਬ ਆ।
ਤੋਰੇ ਤੋਰੇ ਮਖਾ ਪਾ ਲੱਗ ਗਿਆ।
ਚਲੋ ਠੀਕ ਹੈ ਵੀਰ ਜੀ। ਠੀਕ ਹੈ, ਠੀਕ ਹੈ, ਦੇਖਦੀ ਚਵਾਈ ਤਾਂ ਪੂਰੀ ਬੰਬ ਆ।
ਬਹੁਤ ਚੰਗੀ ਝੋਟੀ ਜਾਨਦਾਰ।
ਇਹਦਾ ਮਰਾਉਣਾ ਜੀ।
ਮਾਰ ਦੀਆਂ ਲੱਗਾ।
ਚਾ ਮਾਰ ਕੇ ਵਿਖਾ ਦਿਓ।
ਹਾਂ, ਫੜ ਲੈ।
ਨਹੀਂ, ਤੂੰ ਮਾਰ ਦੇ। ਮਾਰ ਹੁਣ ਲਿਆ ਲੈ ਗਈ। ਧਾਰ ਦੇ ਪਹਿਲਾਂ, ਧਾਰ ਦੇ ਮਾਰ। ਚਵਾ ਵੇਖ ਮੇਰਾ ਵੀ ਹੋਇਆ, ਚਵਾ ਬੜਾ ਘੱਟ ਪਿਆ।
ਚਲ ਮਗਰ ਬਸ ਠੀਕ ਹੈ। ਠੀਕ ਹੈ ਵੀਰ ਜੀ, ਚਵਾਈ ਤਾਂ ਬੰਬ। ਚਲੋ ਠੀਕ।
ਗਾਈ ਹੈ, ਮੱਝ ਕਾਹਦੀ, ਗਾਈ ਹੈ।
ਗਾਈ ਹੈ, ਗਾਈ ਹੈ। ਚਲੋ ਠੀਕ ਹੈ ਫਿਰ ਵੀਰ ਜੀ।
ਠੀਕ ਹੈ ਜੀ।